ਦੋਸਤੋ ਸਰਬੀਆ ਦਾ ਮੌਕਾ ਹੁਣ ਖੁਝਾਰਾ ਦਿਓ ਜਿਵੇਂ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਬੁਲਗਾਰੀਆ ਕਰੋਸ਼ੀਆ ਰੂਮਾਨੀਆ ਇਹ ਸ਼ੈਨਿੰਗਨ ਦੇ ਵਿੱਚ ਆ ਜਾਣਾ ਉਦੋਂ ਇਹ ਸਾਰੇ ਜਿਹੜੇ ਮਜ਼ਾਕ ਉਡਾਉਂਦੇ ਹੁੰਦੇ ਸੀ ਇਹ ਕਿੱਥੋਂ ਆ ਜਾਣਗੇ ਸ਼ੈਨਿੰਗਨ ਦੇ ਵਿੱਚ ਪਰ ਜਦੋਂ ਆ ਜਾਂਦੇ ਆ ਫਿਰ ਉਹਨਾਂ ਰੇਟ ਅਪ ਹੋ ਜਾਂਦੇ ਆ ਫਿਰ ਕਹਿੰਦੇ ਯਾਰ ਅਪਸਤਾਏ ਕੀ ਹੋ ਜਦ ਚਿੜੀਆਂ ਚੁੱਕੀ ਖੇਤ ਉਵੇਂ ਹੀ ਅੱਜ ਮੈਂ ਤੁਹਾਨੂੰ ਸਰਬੀਆ ਬਾਰੇ ਦੱਸਣ ਲੱਗਿਆ ਕਿ ਸਰਬੀਆ ਸਾਰੀਆਂ ਸ਼ਰੈਗਾਂ ਦੀਆਂ ਕੰਡੀਸ਼ਨਸ ਨੂੰ ਪੂਰਾ ਕਰ ਰਹੀ ਹੈ ਤੇ ਬਹੁਤ ਜਲਦੀ ਇਹ ਸ਼ਰੈਗਾਂ ਦੇ ਵਿੱਚ ਆ ਜਾਊਗੀ ਇਹ ਵੀਡੀਓ ਨੂੰ ਸਾਂਭ ਕੇ ਰੱਖ ਲਿਓ ਜਿਹੜੀ ਮੈਂ ਅੱਜ ਕਹਿਣ ਲੱਗਿਆ ਇਹ ਫਿਊਚਰ ਦੇ ਵਿੱਚ ਤੁਹਾਡੇ ਕੰਮ ਆਉਣ ਵਾਲੀ ਹੈ ਤੁਸੀਂ ਕਹੋਗੇ ਕਿ ਹਾਂਜੀ ਭਾਜੀ ਨੇ ਇਹ ਗੱਲ ਕਹੀ ਸੀ ਤੇ ਮੈਂ ਪਹਿਲਾਂ ਹੀ ਅਵੇਅਰ ਕਰ ਦਿੰਦਾ ਹੁੰਨਾ ਕਿਉਂਕਿ ਅੱਜ ਰੇਟ ਕੁਝ ਹੋਰ ਨੇ ਹਜੇ ਵੀ ਬਹੁਤ ਅੱਗੇ ਨਾਲੋਂ ਚੱਕੇ ਗਏ ਨੇ ਪਰ ਹਜੇ ਵੀ ਉਹ ਚੀਤੇ ਨਹੀਂ ਪਹੁੰਚੇ ਜਦੋਂ ਬਾਅਦ ਵਿੱਚ ਕੀ ਹੁੰਦਾ ਡਿਮਾਂਡ ਐਂਡ ਸਪਲਾਈ ਵਾਲਾ ਕੰਮ ਹੁੰਦਾ ਡਿਮਾਂਡ ਐਂਡ ਸਪਲਾਈ ਦਾ ਵਿੱਚ ਕੀ ਹੁੰਦਾ ਜਦੋਂ ਡਿਮਾਂਡ ਵੱਧ ਹੋਵੇ ਤੇ ਉਥੇ ਵੈਕੈਂਸੀਜ਼ ਘੱਟ ਹੋਣ ਫਿਰ ਉਦੋਂ ਆਪਾਂ ਇਹ ਚੀਜ਼ ਦਾ ਸੋਚਦੇ ਆ ਕਿ ਆਪਾਂ ਅਪਲਾਈ ਕਰਦੇ ਆ ਰੇਟ ਵੱਧ ਜਾਂਦੇ ਐਮਪਲੋਇਰ ਕਹਿੰਦੇ ਸਾਡੇ ਕੋਲੇ ਵੈਕੈਂਸੀਆਂ ਘੱਟ ਨੇ ਬੰਦੇ ਅਪਲਾਈ ਵਾਲੇ ਵੱਧ ਨੇ ਫਿਰ ਉਹ ਆਪਣਾ ਰੇਟ ਚੱਕ ਦਿੰਦੇ ਆ ਫਿਰ ਹਰੇਕ ਉਹਦੇ ਵਿੱਚੋਂ ਕੀ ਹੁੰਦਾ ਜੇ 100 ਬੰਦੇ ਅਪਲਾਈ ਕਰਨ ਵਾਲੇ ਆ 30 40 ਬੰਦੇ ਤਾਂ ਸਿਰਫ ਰੇਟ ਘੱਟ ਵੱਧ ਕਰਕੇ ਵਿੱਚੋਂ ਨਿਕਲ ਜਾਂਦੇ ਆ ਫਿਰ ਉਹਨੇ ਕੀ ਲੋਕੀ ਰਹਿ ਜਾਂਦੇ ਸੋ ਇਹ ਮੌਕਾ ਹੈ ਸਰਬੀਆ ਦੇ ਵਿੱਚ ਜਾਣ ਦਾ ਉੱਥੇ ਜਾ ਕੇ ਸੈੱਟ ਹੋਣ ਦਾ ਸਰਬੀਆ ਹੁਣ ਪਹਿਲਾ ਵਰਗੀ ਕੰਟਰੀ ਨਹੀਂ ਰਹੀ ਹੁਣੀ ਜਿਹੜੇ ਦਿਮਾਗ ਦੇ ਵਿੱਚ ਡੌਂਕੀਆਂ ਲੋਕੀ ਜਾਂਦੇ ਸੀ ਉੱਥੇ ਲਾਨ ਟੂਰਿਸਟ ਜਾਂਦੇ ਸੀ ਇੰਡੀਆ ਤੋਂ ਅਨਰਾਈਵਲ ਹੁੰਦਾ ਸੀ ਹੁਣ ਉਹ ਸਿਸਟਮ ਖਤਮ ਹੋ ਗਿਆ ਇਹ 2009 ਦੇ ਵਿੱਚ ਸਰਬੀਆ ਸ਼ੈਨਗਨ ਲਈ ਨੋਮੀਨੇਟ ਹੁੰਦਾ ਹੈ ਆਪਣੇ ਲਈ ਅਪਲਾਈ ਕਰਦਾ ਹੈ ਕਿ ਅਸੀਂ ਆਪਣੇ ਸ਼ੈਨਗਨ ਯੂਨੀਅਨ ਜਿਹੜਾ ਕਹਦੇ ਆ ਯੂਰਪੀਅਨ ਯੂਨੀਅਨ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਆ ਆਪਣਾ ਨੋਮੀਨੇਸ਼ਨ ਭਰਦੀ ਆ ਉਸ ਤੋਂ ਬਾਅਦ ਇਹ ਆਪਣੇ ਆਪ ਨੂੰ ਉਸ ਅਕੋਰਡਿੰਗ ਅਪ ਕਰਦੀ ਆ ਆਪਣੇ ਕੰਡੀਸ਼ਨਾਂ ਨੂੰ ਸਹੀ ਕਰਦੀ ਆ ਜਿਹੜੇ ਉੱਥੇ ਲੋਕੀ ਜਾਂਦੇ ਸੀ ਟੂਰਿਸਟ ਲਈ ਉਹਨਾਂ ਨੇ ਬਹੁਤ ਵਧੀਆ ਚੀਜ਼ਾਂ ਨੂੰ ਤਿਆਰ ਕੀਤਾ ਬਹੁਤ ਕੈਂਡੀਡੇਟ ਜਾਂਦੇ ਸੀ ਤੇ ਪਰ ਉੱਥੋਂ ਅੱਗੇ ਡੌਂਕੀਆਂ ਲਾ ਦਿੰਦੇ ਸੀ ਸ਼ਾਈਨਗਨ ਦੇ ਵਿੱਚ ਜੇ ਅੱਜ ਇਲਲੀਗਲ ਲੋਕ ਰਹਿੰਦੇ ਨੇ ਤਾਂ ਉਹਦੇ ਵਿੱਚੋਂ 50% ਦੇਣ ਸਰਬੀਆ ਦੀ ਹੈ ਕਿਉਂ ਕੋਈ ਸਾਈਪਰਸ ਤੋਂ ਜਾਂਦਾ ਸੀ ਪੈਂਕ ਸਲਿਪ ਲੈ ਕੇ ਉੱਥੋਂ ਐਂਟਰ ਕਰ ਜਾਂਦੇ ਇੰਡੀਆ ਤੋਂ ਕਰੀ ਜਾਂਦੇ ਦੁਬਈ ਤੋਂ ਕਰੀ ਜਾਂਦੇ ਸੀ ਅਲੱਗ-ਅਲੱਗ ਕੰਟਰੀਆਂ ਦੇ ਵਿੱਚੋਂ ਸਰਬੀਆ ਦੇ ਬਹੁਤ ਜ਼ਿਆਦਾ ਕੀਤਾ ਹੋਇਆ ਸੀ ਸਰਬੀਆ ਹੁਣ ਸ਼ੈਨੇਗਨ ਨੂੰ ਹਰ ਇੱਕ ਇਨਫੋਰਮੇਸ਼ਨ ਆਪਣੀ ਜੋ ਡਿਟੇਲ ਜਿਹੜੇ ਸਰਬੀਆ ਤੋਂ ਰਿਪੋਰਟ ਹੋਏ ਸੀ ਜਾਂ ਕੁਝ ਵੀ ਸਾਰੀ ਡਿਟੇਲਸ ਉਹ ਸ਼ੈਨੇਗਨ ਨਾਲ ਸਾਂਝਾ ਕਰਦਾ ਹੈ ਇਹ ਵੀ ਸਾਨੂੰ ਲੇਟਸ ਹੀ ਪਤਾ ਲੱਗਿਆ ਇੱਕ ਪ੍ਰੋਬਲਮ ਤੋਂ ਜਦੋਂ ਇੱਕ ਕਰੋਸ਼ੀਆ ਦੇ ਵਿੱਚ ਕੇਸ ਲੱਗਿਆ ਸੀ ਉਹਦਾ ਸਰਬੀਆ ਦੇ ਵਿੱਚ ਡਿਪੋਰਟੇਸ਼ਨ ਸੀ ਉਹਦਾ ਰਿਕਾਰਡ ਆ ਗਿਆ ਤੇ ਉਹਦਾਂ ਨੇ ਉਹਨੂੰ ਕਰੋਸ਼ੀਆ ਦਾ ਵੀਜ਼ਾ ਨਹੀਂ ਦਿੱਤਾ ਸੋ ਜਿਹੜੇ ਡਿਪੋਰਟ ਹੋਏ ਹੋਏ ਆ ਉਹ ਆਪਣਾ ਇਸ ਚੀਜ਼ ਦਾ ਧਿਆਨ ਰੱਖ ਲੈਣ ਸ਼ੈਨਗਨ ਵਿੱਚ ਜਾਣ ਲਈ ਉਹਨਾਂ ਲਈ ਬਹੁਤ ਔਕਾ ਹੋ ਗਿਆ ਹੁਣ ਆਪਾਂ ਗੱਲ ਕਰੀਏ ਸਰਬੀਆ ਦੇ ਸਰਬੀਆ ਨੇ ਉਦੋਂ ਨੋਮੀਨੇਸ਼ਨ ਭਰਿਆ ਸੀ ਬਹੁਤ ਵਧੀਆ ਚੱਲ ਰਿਹਾ ਸੀ ਪਰ ਉਹਦੇ ਵਿੱਚ ਕੀ ਆ ਸਭ ਤੋਂ ਪਹਿਲਾਂ ਜਿਹੜੇ ਹੈਗੇ ਆ ਕਰੋਸ਼ੀਆ ਆ ਗਿਆ ਫਿਰ ਰੂਮਾਨੀਆ ਬੁਲਗਾਰੀਆ ਇਹ ਆ ਗਏ ਹੁਣ ਵਾਰੀ ਸਰਬੀਆ ਫਿਰ ਆਰਮੀਨੀਆ ਦੀ ਹੈਗੀ ਆ ਸ਼ਾਇਦ ਦੋਨੇ ਇਕੱਠੇ ਵੀ ਆ ਸਕਦੇ ਆ ਕਿਉਂਕਿ ਦੋਨਾਂ ਨੇ ਆਪਣੀਆਂ ਕਨੀਜ ਨਾਲ ਭਰੀਆਂ ਹੋਈਆਂ ਸਾਰੀਆਂ ਕੰਟਰੀਆਂ ਮੰਨੀਆਂ ਹੋਈਆਂ ਸ਼ੈਨੇਗਨ ਯੂਨੀਅਨ ਦੀਆਂ 29 ਕੰਟਰੀਆਂ ਦੇ ਵਿੱਚੋਂ ਸਿਰਫ ਇੱਕ ਨੀਦਰਲੈਂਡ ਥੋੜਾ ਜਿਹਾ ਪ੍ਰੋਬਲਮ ਕ੍ਰੀਏਟ ਕਰ ਰਿਹਾ ਉਹਨੇ ਕਸਟਮ ਮਾਰਕ ਛੱਡਿਆ ਹੋਇਆ ਜਦੋਂ ਉਹ ਵੀ ਕਲੀਅਰ ਹੋ ਗਿਆ ਤਾਂ ਇਹਦੇ ਲਈ ਵੀ ਅਨਾਉਂਸਮੈਂਟ ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗੀ ਜਦੋਂ ਇਹਨਾਂ ਨੇ 18-19 ਦੇ ਵਿੱਚ ਬਹੁਤ ਡੌਂਕੀਆਂ ਲਾ ਕੇ ਗਏ ਲੋਕਡਾਊਨ ਤੋਂ ਬਾਅਦ ਬਹੁਤ ਡੌਂਕੀਆਂ ਲਾ ਕੇ ਗਏ 21-22 ਤੱਕ ਬਹੁਤ ਗੰਦ ਪਿਆ ਸਰਬੀਆ ਕਰਕੇ ਸ਼ੈਨੇਗਨ ਦੇ ਵਿੱਚ ਉੱਥੋਂ ਰូមਾਨੀਆ ਜਾਣਾ ਉੱਥੋਂ ਬਾਰਡਰ ਕਰਾਸ ਕਰਨੇ ਸੋ ਸ਼ੈਨੇਗਨ ਨੂੰ ਬਹੁਤ ਖਰਾਬ ਕੀਤਾ ਉਹ ਜਦੋਂ ਉਹਨਾਂ ਨੂੰ ਕਿਹਾ ਜੀ ਦੁਬਾਰਾ ਅਪਲਾਈ ਕਰਨ ਲਈ ਜੇ ਤੁਸੀਂ ਸ਼ੈਨੇਗਨ ਦੇ ਵਿੱਚ ਤੁਸੀਂ ਆਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਭ ਤੋਂ ਪਹਿਲਾ ਔਨ ਅਰਾਈਵਲ ਵਾਲਾ ਕੰਮ ਬੰਦ ਕਰੋ ਉਸ ਤੋਂ ਬਾਅਦ ਡੰਕੀ ਵਾਲਾ ਸਿਸਟਮ ਤੇ ਥੋੜਾ ਜਿਹਾ ਆਪਣਾ ਰੋਕ ਲਾਓ ਤਾਂ ਕਿ ਇਸ ਚੀਜ਼ ਨੂੰ ਲੋਕੀ ਮਿਸਯੂਜ਼ ਨਾ ਕਰਨ 2022 ਤੋਂ ਬਾਅਦ ਬਹੁਤ ਟਾਈਟ ਹੋ ਗਿਆ ਸਰਬੀਆ ਟਾਈਟ ਹੁੰਦਾ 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 ਹੁਣ ਇੰਨਾ ਕਿ ਟਾਈਟ ਹੋ ਗਿਆ ਕੋਈ ਆਨਰੇਵਲ ਤੇ ਨਹੀਂ ਜਾ ਰਿਹਾ ਜਿਨ੍ਹਾਂ ਦੇ ਕੋਲੇ ਸ਼ਾਈਨਿੰਗ ਦਾ ਵੀਜ਼ੇ ਨੇ ਜਾਂ ਹੋਰ ਅਮਰੀਕਾ ਕੈਨੇਡਾ ਦੇ ਵੀਜ਼ੇ ਆ ਉਹਨਾਂ ਨੂੰ ਆਨਰੇਵਲ ਹੈ ਪਰ ਅਦਰਵਾਈਜ਼ ਉਹਨਾਂ ਨੂੰ ਵੀਜ਼ੇ ਲੈਣ ਦੀ ਲੋੜ ਹੁਣ ਹਰ ਇੱਕ ਕੰਡੀਸ਼ਨ ਨੂੰ ਵੈਰੀਫਾਈ ਕਰਕੇ ਜਿਵੇਂ ਸ਼ੈਨਿੰਗਨ ਦੇ ਵਿੱਚ ਆਪਾਂ ਵੀਜ਼ਾ ਅਪਲਾਈ ਕਰਦੇ ਆ ਜੋ ਸ਼ੈਨਿੰਗਨ ਦੇ ਵਿੱਚ 에어ਪੋਰਟ ਦੇ ਜਾਣ ਦੀਆਂ ਕੰਡੀਸ਼ਨਾਂ ਨੇ ਇਮੀਗ੍ਰੇਸ਼ਨ ਦੀਆਂ ਕੰਡੀਸ਼ਨਾਂ ਨੇ ਉਹ ਸੇਮ ਹੁਣ ਇਸ ਟਾਈਮ ਸਰਬੀਆ ਲਈ ਨਹੀਂ ਸ਼ੋ ਮਨੀ ਵਗੈਰਾ ਸਾਰਾ ਉਹ ਸ਼ੋ ਕਰਨਾ ਪੈਣਾ ਟਰੈਵਲ ਹਿਸਟਰੀਆਂ ਹੋਣੀਆਂ ਚਾਹੀਦੀਆਂ ਨੇ ਫਿਰ ਉੱਥੇ ਐਂਟਰ ਕਰ ਸਕਦੇ ਹੁਣ ਸਰਬੀਆ ਟਾਈਟ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਹਰ ਕੰਡੀਸ਼ਨ ਨੂੰ ਪੂਰਾ ਕਰਤਾ ਹੁਣ ਇਸ ਟਾਈਮ ਉਹ ਪੂਰੇ ਵਧੀਆ ਨੋਮੀਨੇਸ਼ਨ ਦੇ ਵਿੱਚ ਫਾਈਨਲ ਸਟੇਜ ਤੇ ਆ ਸਿਰਫ ਇੱਕ ਨੀਦਰਲੈਂਡ ਦੀ ਹਾਂ ਦੀ ਵੇਟ ਕਰਦੇ ਆ ਤੇ ਨਾਲ ਹੀ ਆ ਜਾਣਾ ਸੋ ਦੋਸਤੋ ਮੇਰਾ ਕਹਿਣ ਦਾ ਮਕਸਦ ਇੱਕੋ ਹੀ ਹੈ ਕਿ ਕੱਲ ਨੂੰ ਆਪਾਂ ਫੇਰ ਇਹ ਕਹੀਏ ਅਪਸ਼ਟਾਇਆ ਕੀ ਹੋ ਜਦ ਚਿੜੀਆ ਚੂਕੀ ਖੇਤ ਇਹ ਮੌਕਾ ਹੈ ਆਪਾਂ ਸਰਬੀਆ ਨੂੰ ਸੰਭਾਲ ਲਈਏ ਜਿਹੜੇ ਉੱਥੇ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ ਕਿਸੇ ਕੰਟਰੀ ਦੇ ਵਿੱਚ ਜਾ ਕੇ ਉੱਥੇ ਆਪਣੇ ਕੋਲ ਕੋਈ ਸਕਿੱਲ ਆ ਅਨਸਕਿੱਲਡ ਆ ਤੁਸੀਂ ਉਹਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ ਅੱਜ ਤੁਹਾਨੂੰ ਡਿਮਾਂਡ ਜਿਹੜੀ ਮਿਲਦੀ ਆ ਉਹ ਜਿਸ ਰੇਟ ਤੇ ਮਿਲਦੀ ਆ ਚੱਲ ਜਾਓ ਕੱਲੋਂ ਤੁਸੀਂ ਇਹ ਪਛਤਾਣਾ ਕਿ ਅਸੀਂ ਹੁਣ ਵੀਜ਼ਾ ਲੈ ਲੀਏ ਜਦੋਂ ਕੰਟਰੀ ਖੁੱਲਦੀ ਆ ਥੋੜੇ ਜਿਹੇ ਵੀਜ਼ੇ ਉਹ ਤੋਂ ਵੀ ਨੋਰ ਨੋਰਮਲ ਜਿਹੜੀਆਂ ਉਹਦੇ ਨਮਜ਼ ਹੁੰਦੀਆਂ ਨੇ ਉਹ ਨੋਰਮਲ ਹੁੰਦੀਆਂ ਨੇ ਵੀਜ਼ੇ ਮਿਲ ਜਾਂਦੇ ਆ ਬਾਅਦ ਵਿੱਚ ਜਿਵੇਂ ਹੁਣ ਇਸ ਟਾਈਮ ਕਰੋਸ਼ੀਆ ਟਾਈਟ ਹੋ ਗਿਆ ਉਵੇਂ ਬਾਅਦ ਵਿੱਚ 1 ਸਾਲ ਬਾਅਦ 1.5 ਸਾਲ ਬਾਅਦ 2 ਸਾਲ ਬਾਅਦ ਉਹ ਕੰਟਰੀਆਂ ਟਾਈਟ ਹੋ ਜਾਂਦੀਆਂ ਨੇ ਸੋ ਮੌਕੇ ਨੂੰ ਸੰਭਾਲ ਕੇ ਅੱਜ ਹੀ ਤੁਸੀਂ 7C ਦੇ ਵਿੱਚ ਆਪਣੇ ਡਾਕੂਮੈਂਟ ਲੈ ਕੇ ਜੇ ਤੁਹਾਡੇ ਕੋਲ ਸਕਿੱਲ ਹੈ ਤਾਂ ਵੀ ਜੇ ਤੁਸੀਂ ਅਨਸਕਿੱਲਡ ਹੋ ਤਾਂ ਵੀ ਜੇ ਤੁਸੀਂ ਜੌਬ ਕਰਨੀ ਹੈ ਤਾਂ ਵੀ ਜੇ ਨਹੀਂ ਕਰਨੀ ਤਾਂ ਵੀ ਤੁਸੀਂ 7C ਦੇ ਵਿੱਚ ਆਫਿਸ 'ਚ ਆ ਕੇ ਅਪਲਾਈ ਕਰ ਸਕਦੇ ਹੋ ਆਪਣੇ ਡਾਕੂਮੈਂਟ ਪਾਸਪੋਰਟ ਫੋਟੋ ਤੇ ਆਪਣੇ ਲੋਕਾ ਥਾਣੀ ਦੀ ਪੀਸੀਸੀ ਲੈ ਕੇ ਅਗਲੀ ਇਨਫੋਰਮੇਸ਼ਨ ਲਈ ਜੇ ਤੁਸੀਂ ਸਾਡੇ ਨਾਲ ਜੁੜੇ ਰਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਦੇ ਵਿੱਚ ਅਗਲੇ ਆਪਣੇ ਸਵਾਲ ਜ਼ਰੂਰ ਦੇ ਦਿਓ ਅਗਲੀ ਇਨਫੋਰਮੇਸ਼ਨ ਵੀਡੀਓ ਲਈ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੁੰਦਾ ਰਹੂੰਗਾ ਮੈਂ ਪ੍ਰੀ ਸੇਖੋ 7C ਇਮੀਗ੍ਰੇਸ਼ਨ